ਸਭ ਨੂੰ ਸਾਰੇ ਪੰਜਾਬੀ ਭੈਣ ਭਰਾਵਾਂ ਨੂੰ ਆਪਣੇ ਹਰਕੇ ਸਨੌਰ ਵਾਸੀਆਂ ਨੂੰ ਸੱਜਣਾ ਮਿੱਤਰਾਂ ਨੂੰ ਯਾਰਾਂ ਦੋਸਤਾਂ ਨੂੰ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਅੱਜ ਸਾਡੀ ਹੋਂਦ ਦੀ ਲੜਾਈ ਆ ਸਾਡੀ ਯੂਨੀਵਰਸਿਟੀ ਚੰਡੀਗੜ੍ਹ ਉਹਦੇ ਜਿਹੜੇ ਸਾਰੇ ਹੱਕ ਖੋਏ ਗਏ ਆ ਉਹਨਾਂ ਵਾਸਤੇ ਸਾਨੂੰ ਚਾਹੀਦਾ ਸਾਰਿਆਂ ਨੂੰ ਵੀ ਅਸੀਂ ਡਟ ਕੇ ਸਾਥ ਦੇਈਏ ਉਹਨਾਂ ਦੇ ਬੱਚਿਆਂ ਦੇ ਨਾਲ ਧਰਨਿਆਂ ਤੇ ਬੈਠੀਏ ਉਹਨਾਂ ਦੇ ਨਾਲ ਜਿਹੜੀ ਵੀ ਚੀਜ਼ ਕਹਿੰਦੇ ਸਨ ਜੋ ਉਹ ਕਰੀਏ ਤੇ ਮੈਂ ਭਗਵਾਨ ਤੁਮਾਨੂੰ ਮੇਰੀ ਬੇਨਤੀ ਕਰਨੀ ਚਾਹੁੰਦਾ ਸੀਮ ਸਾਹਿਬ ਇਤੋਂ ਵੱਡੀ ਲੜਾਈ ਨਹੀਂ ਜ਼ਿੰਦਗੀ ਚ ਕਿਸੇ ਦੀ ਹੁੰਦੀ ਇਹ ਜੇ ਸਾਡੇ ਤੋਂ ਸਾਰੇ ਹੱਕ ਖੋਏ ਗਏ ਅੱਜ ਹੌਲੀ ਹੌਲੀ ਇਹ ਸਾਡੇ ਹੱਕ ਜਿਹੜੇ ਆ ਉਹ ਜਾਂਦੇ ਰਹੇ ਤੇ ਤੁਹਾਨੂੰ ਕਿਸੇ ਨੇ ਮਾਫ਼ ਨਹੀਂ ਕਰਨਾ ਸਾਰੀ ਆਪਣੀ ਪਾਰਟੀ ਨੂੰ ਸਾਰਿਆਂ ਨੂੰ ਕਹੋ ਸਾਰੇ ਸਰਪੰਚ ਸਾਹਿਬਾਨਾਂ ਨੂੰ ਵੀ ਤੁਹਾਡੇ ਵੀ ਬੱਚੇ ਉੱਥੇ ਪੜਦੇ ਆ ਸਾਰੇ ਪੰਜਾਬੀ ਭੈਣ ਭਰਾਵਾਂ ਦੇ ਪੜਦੇ ਆ ਚਾਹੇ ਹਰਿਆਣਾ ਵਾਸੀ ਆ ਸਾਰੇ ਸਾਰੇ ਅੱਜ ਉਹ ਬੱਚਿਆਂ ਦਾ ਸਾਥ ਦੇ ਕੇ ਤੇ ਯੂਨੀਵਰਸਿਟੀ ਦੇ ਜਿਹੜੇ ਹੱਕ ਆ ਜਿਹੜਾ ਪਹਿਲਾਂ ਸੀ ਆਪਣੇ ਉਹ ਸਾਰੇ ਹੱਕ ਆਪਾਂ ਨੂੰ ਵਾਪਸ ਲੈਣੇ ਚਾਹੀਦੇ ਆ ਤੇ ਸੈਂਟਰ ਸਰਕਾਰ ਨੂੰ ਬੇਨਤੀ ਆ ਵੀ ਇਸ ਤਰ੍ਹਾਂ ਲਤਾੜੋ ਨਾ ਪੰਜਾਬੀਆਂ ਨੂੰ ਤੇ ਉਹਨਾਂ ਦੇ ਉੱਤੇ ਉਹਨਾਂ ਦੇ ਸਿਰ ਤੇ ਹੱਥ ਰੱਖੋ ਇਹ ਜਿਹੜੇ ਯੂਨੀਵਰਸਟੀਆਂ ਦੇ ਹੱਕ ਆ ਜਾਂ ਪੰਜਾਬ ਦੇ ਹੱਕ ਆ ਬਹੁਤ ਵੱਡੀਆਂ ਕਲਣਾ ਖਾਲੀਆਂ ਪੰਜਾਬ ਦੇ ਲੋਕਾਂ ਨੇ ਸੰਘਰਸ਼ ਦੇ ਵਿੱਚ ਸ਼ਹਾਦਤਾਂ ਸਭ ਤੋਂ ਵੱਧ ਪੰਜਾਬੀਆਂ ਨੇ ਦਿੱਤੀਆਂ ਤੇ ਅੱਜ ਜਿਹੜੇ ਸਾਡੇ ਹੱਕ ਆ ਉਹਨਾਂ ਤੇ ਦੱਖਣ ਆਮਰਿਆ ਜਾਵੇ ਕਿ ਜਿਹੜਾ ਸਾਡੀ ਯੂਨੀਵਰਸਿਟੀ ਦੇ ਹੱਕ ਆ ਸਾਡੇ ਜਿਹਨੇ ਵੀ ਸਰਟੀਫਿਕੇਟ ਦੇ ਮੈਂਬਰ ਬਣਦੇ ਆ ਜਾਂ ਸੈਨੇਟ ਦੇ ਮੈਂਬਰ ਬਣਦੇ ਆ ਉਹਨਾਂ ਨੂੰ ਉਹ ਜਿਹੜੇ ਅਧਿਕਾਰ ਆ ਉਹ ਬਣੇ ਰਹਿਣ ਦੇਣਾ ਚਾਹੀਦਾ ਵੀ ਸਾਡੇ ਯੂਨੀਆ ਜਿਹੜਾ ਯੂਨੀਵਰਸਿਟੀ ਆ ਆ ਉੱਥੇ ਸਾਡਾ ਭੂਵਿਕ ਪੜਦਾ ਆ ਉਦੋਂ ਉਹਨਾਂ ਨੇ ਪੰਜਾਬ ਸਾਹਮਣਾ ਉਹਨਾਂ ਨੇ ਹਿੰਦੁਸਤਾਨ ਸਾਹਮਣਾ ਆਪਣੀ ਕਿਹੜੀ ਕਿਹੜੀ ਪਦਵੀ ਤੇ ਉਹਨਾਂ ਨੇ ਜਾ ਕੇ ਬਹਿਣਾ ਤੇ ਮੇਰੇ ਭਰਾਓ ਜੀ ਅੱਜ ਵੀ ਤੁਸੀਂ ਲੜਾਈ ਨਹੀਂ ਲੜ ਸਕਦੇ ਤੇ ਮੇਰੇ ਖਿਆਲ ਨਾਲ ਫਿਰ ਤੁਸੀਂ ਕੋਈ ਵੀ ਲੜਾਈ ਨਹੀਂ ਲੜ ਸਕਦੇ ਤੇ ਤੁਹਾਨੂੰ ਬੇਨਤੀ ਆ ਸਾਰਿਆਂ ਨੂੰ ਬੱਚਿਆਂ ਦਾ ਸਾਥ ਦਿਓ ਆਲ ਜਾ ਕੇ ਯੂਨੀਵਰਸਿਟੀ ਬੈਠੋ ਤੇ ਮੈਂ ਹਮੇਸ਼ਾ ਤੁਹਾਡੇ ਨਾਲ ਆ ਜਦੋਂ ਮਾਰ ਨੇ ਕਿਰਪਾ ਕੀਤੀ ਮੈਨੂੰ ਬੇਲ ਮਿਲੀ ਤਾਂ ਮੈਂ ਸਭ ਤੋਂ ਪਹਿਲਾਂ ਤੁਹਾਡੇ ਕੋਲ ਆਉਂਗਾ ਇੱਥੇ ਤੁਹਾਡੇ ਨਾਲ ਬੈਠੂਗਾ ਜਿੱਥੇ ਵੀ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਖੜੂਗਾ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਵੀ ਸਾਰੇ ਨੇ ਬੱਚਿਆਂ ਦਾ ਸਾਥ ਦਿਓ ਨਾਲ ਚਲੋ ਇਹਨਾਂ ਵੱਤਾਂ ਨੂੰ ਸ਼ੇਅਰ ਵੀ ਕਰੋ ਤਾਂ ਕਿ ਹਰ ਪੰਜਾਬੀ ਦੇ ਕੋਲ ਜਾਵੇ ਹਰਿਆਣੇ ਵਾਲਾ ਦੇ ਕੋਲ ਜਾਵੇ ਤਾਂ ਸਾਡੀ ਜਿਹੜੀ ਯੂਨੀਵਰਸਿਟੀ ਉਹਦੇ ਹੱਕ ਜਿਹੜੇ ਉਹ ਸਾਨੂੰ ਵਾਪਸ ਮਿਲ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ